ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਤੋਂ ਕਵਰ ਕਰਾਂਗੇ ਜੀ। ਇੱਕ ਤੁਹਾਨੂੰ ਝੋਟੀ ਦਿਖਾਵਾਂਗੇ, ਗੱਭਣ ਕਿੰਨੇ ਕੁ ਦਿਨ ਕੱਟੂਗੀ ਜਾਂ ਕਿਹੜਾ ਸੂਆ ਜਾਂ ਕਿੰਨਾ ਕੁ ਦੁੱਧ ਬਾਅਦ ਕੱਢਿਆ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂਗੇ। ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲਿਓ, ਫਿਰ ਸੌਦਾ ਕਰਿਓ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ, ਠੀਕ ਹੋ?
ਵਧੀਆ ਬੂਟੇ, ਕਿਰਪਾ ਮਾਲਕ।
ਪਹਿਲਾਂ ਤਾਂ ਨੰਬਰ ਬੋਲੋ ਜੀ।
7696502925 ਜੀ।
ਪਿੰਡ ਆਪਣਾ ਜੌਨ।
ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ, 9 ਕਿਲੋਮੀਟਰ ਰਾਮਪੁਰਾ ਸ਼ਹਿਰ ਹੈ, 7 ਕਿਲੋਮੀਟਰ ਤਪਾ ਰਹਿ ਜਾਂਦਾ।
ਓਕੇ ਜੀ,
ਨੇੜੇ ਦੇ ਪਿੰਡ ਬੱਲੋ, ਬਦਿਆਲਾ, ਘੜੇਲਾ ਘੜੇਲੀ।
ਓਕੇ ਜੀ। ਤੇ ਬਾਈ ਅੱਜ ਇੱਕ ਝੋਟੀ ਹੈਗੀ, ਇੱਕ ਝੋਟੀ,
ਇੱਕ ਝੋਟੀ ਆ ਬਈ, ਇਹ ਮੰਨ ਲਾ ਵੀ ਹੁਣ ਤੀਜੇ ਸੂਏ ਸੂਗੀ।
ਤੀਜਾ ਸੂਆ ਰਹੀ ਨਾਲ ਹਨਾ।
ਹਾਂ, ਰਜੀ ਨਾਲ।
ਕਿੰਨੇ ਕੁ ਦਿਨ ਕੱਟ ਜੂ ਬਾਈ ਇਹ?
ਇਹ ਬਾਈ 2 ਤੋਂ 3 ਦਿਨ ਬਾਕੀ ਆ।
ਤੇ
ਦੂਜੇ ਸੂਏ ਦਾ 14 ਕਿਲੋ ਦਾ ਰਿਕਾਰਡ ਆ। ਹਰਿਆਣੇ ਝੋਟੀ ਇਹ ਵੀ ਹੈ, ਪਿਓਰ ਮੋਹਰਾ ਨਸਲ ਦੀ, ਦਿਖਾ ਦੇ ਕਿਤੇ ਇੱਕ ਚਿੱਟਾ ਵਾਲ ਨਹੀਂ ਹੈਗਾ।
ਜਮਾ ਪਿਓਰ ਹਨਾ।
ਲੈ ਪੂਛ ਤੋਂ ਲੈ ਕੇ ਲੇਵਾ ਦਿਖਾ ਦੇ, ਹੁਣ ਵੀ ਸੂਣ ਲੱਗ ਜੇ, ਹੁਣ ਵੀ ਦੇਖ ਲੈ ਤੂੰ ਕਿੰਨਾ ਲੇਵਾ ਲੈ ਫਿਰਦੀ ਆ।
ਤੇ ਲੇਵਾ ਲੂਵਾ ਹੁਣ ਵੀ ਕਰਮ ਵਾਲੀ ਚੰਗੀ ਕਰੀ ਫਿਰਦੀ ਹੈ। ਤੇ ਫਿਰ ਧਾਰ ਧੂਰ ਪੈਂਦੀ ਹੈ ਪੂਰੀ।
ਮੈਂ ਕਿਹਾ ਬਈ ਚੀਚੀ ਵਰਗੀ ਮੋਟੀ ਪੈਂਦੀ ਚਵਾਈ ਤਾਂ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੇ ਕੱਦ ਕਾਠ ਦੀ। ਤੇ ਰੇਟ ਫਿਰ ਕਿਵੇਂ, ਜਾਇਜ਼ ਹੀ ਹੋਊ ਪਹਿਲਾਂ ਅੱਜ?
ਜਮਾਂ ਜਾਇਜ਼ ਬਈ, ਤੈਨੂੰ ਪਤਾ ਬੂਟੇ ਅੱਗੇ ਵੀ ਆਪਣਾ ਮੁੱਲ ਜਾਇਜ਼ ਹੀ ਹੁੰਦਾ।
ਹਾਂ, 5-7 ਹਜ਼ਾਰ ਦਾ ਪੱਕਾ ਹੀ ਘੱਟ ਹੁੰਦਾ ਦੂਜੇ ਨਾਲ ਹਨਾ।
ਨਜਾਇਜ਼ ਤਾਂ ਹਾਂ, ਨਜਾਇਜ਼ ਤਾਂ ਆਪਾਂ ਕਿਤੇ ਕਰਿਆ ਹੀ ਨਹੀਂ, ਇੰਨੀਆਂ ਵੀਡੀਓ ਪੈ ਗਈਆਂ।
ਹਾਂ, ਲੇਵਾ ਸੂ ਨਾ ਲਾਈ ਫਿਰਦੇ, ਜਿੱਥੇ ਬਾਈਆਂ ਨੂੰ 2-3 ਹਜ਼ਾਰ ਰੁਪਇਆ ਬਣੇ ਉੱਥੇ ਹੀ ਪਸ਼ੂ ਦੇ ਦੇਣਾ ਜੀ।
ਹਾਂ
ਆਹ ਲਓ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਬਲੈਕ ਤੇ ਕੱਦ ਕਾਠ ਦੀ ਛੋਟੀ ਮੰਨ ਕੇ ਨਾ ਆਇਓ, ਵੱਡੇ ਸਾਈਜ਼ ਦੀ ਹੈਗੀ।
ਹਾਂ, ਵਜਨ ਵਾਲੀ ਆ।
ਬਾਕੀ ਇਹ ਤਸੱਲੀ ਵਾਲਾ ਸੌਦਾ ਹੁੰਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਆਹ ਦੇਖੋ, ਤੇ ਥਣ ਲੇਵੇ ਦੀ ਪੂਰੀ ਸਾਫ ਆ।
ਲੇਵਾ ਦਿਖਾ ਦੇ, ਕਿੱਥੋਂ ਤੱਕ ਲਾਈ ਫਿਰਦੀ, ਸ਼ੂ ਨਾਲ ਲਾਈ ਫਿਰਦੀ ਜਮਾ।
ਬਾਕੀ ਦੁੱਧ ਵਾਲੀ ਚੀਜ਼ ਆ ਹਨਾ।
ਹਾਂ, ਕੁਆਲਿਟੀ ਵਾਲੀ ਝੋਟੀ ਆ।
ਬਾਕੀ ਚੰਗਾ ਦੁੱਧ ਨੇ ਕੱਢਣਾ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਬਾਕੀ ਰੀਜਨਲ ਤੀਜਾ ਸੂਆ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਤੇ ਭਾਰ ਪਿੱਛੇ ਥਣਾਂ ਦੀ ਜਮਾ ਗਰੰਟੀ ਹੈ ਬਈ।
ਗਰੰਟੀ ਬਈ, ਜੇ ਆਨਲਾਈਨ ਮੰਗਾ ਲੇ ਬੰਦਾ, ਭਾਰ ਪਿੱਛੇ ਦੀ ਗਰੰਟੀ ਹੋ, ਥਣਾਂ ਦੀ ਗਰੰਟੀ ਹੋ।
ਓਕੇ ਜੀ, ਆਹ ਦੇਖੋ ਥਣਾਂ ਦੀਆਂ ਭਲਾਂ ਥੋੜ੍ਹੀਆਂ ਜਿਹੀਆਂ ਪਾਈਆਂ।
ਹਾਂ, ਭਲਾ ਪਾਈ ਫਿਰਦੀ ਆ ਬਈ, ਉਹ ਠੰਡੀ ਗਾਈਆਂ ਨਾਲ ਦੀ ਆ।
ਓਕੇ ਜੀ, ਓਕੇ, ਚੰਗ।
ਹਾਂ, ਲੇਵਾ ਹੁਣ ਦਿਖਾ ਦੇ ਕਿੱਥੋਂ ਤੱਕ ਲਈ ਫਿਰਦੀ ਆ।
ਆਹ ਦੇਖੋ ਜੀ, ਸਾਫ ਸੁਥਰੀ। ਤੇ ਬਾਈ ਕਿੰਨੇ ਕ ਪੈਸੇ ਆ ਗਏ ਫਿਰ?
ਬੂਟੇ ਦੇਖ ਮੁੱਲ ਤਾਂ ਸਵਾ ਕਰਾ ਲੇ, ਕੋਈ 1.25 ਕਰਾ ਲੇ, 20 ਕਰਾ ਲੇ, ਇਹ 1.5 ਚੋਂ ਮਾਨਤਾਨ ਕਰ ਦਿਆਂਗੇ।
ਥੋੜਾ ਬਹੁਤਾ
ਹਾਂ ਬਸ ਹੋਊਗਾ, ਤੈਨੂੰ ਪਤਾ ਮਾਣ ਤੂੰ ਤਾਂ ਤੈਨੂੰ ਪਤਾ ਹੀ ਆ ਫਿਰ।
ਜਿਵੇਂ ਅੱਜ ਦੇ ਰੇਟ ਚੱਲੀ ਜਾਂਦੇ ਆ, ਜਾਇਜ਼ ਆ ਹਨਾ ਜਮਾ।
ਹਾਂ ਹਾਂ,
1,05,000 ਦੇ ਵਿੱਚ ਤੁਹਾਡਾ ਮਾਨ ਸਨਮਾਨ ਜ਼ਰੂਰ ਹੋਣਾ। ਤੇ ਥਣ ਲੇਵਾ ਦੁਬਾਰਾ ਤੋਂ ਫੇਰ ਕਰ ਲਓ ਚੈੱਕ, ਚੰਗੀ ਹੈ ਜੀ, ਕੱਦ ਕਾਠ ਫੁੱਲ ਆ, ਪਿਓਰ ਬਲੈਕ। ਆਪਾਂ ਤੁਹਾਨੂੰ ਝੋਟੀ ਕਵਰ ਕਰਕੇ ਤੇ ਦਿੱਤੀ ਵੀ ਤੀਜਾ ਸੂਆ ਕਵਰ ਕਰਕੇ। ਨੰਬਰ ਬਾਈ ਫੇਰ ਬੋਲਦੇ।
7696502925।
ਪਿੰਡ ਜਿਉਂਦ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।